ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਬੋਲੇ ਮੈਂ ਉਹ ਕਿਸਾਨ ਮਜ਼ਦੂਰ ਮੋਰਚਾ ਸੂਬਾ ਜਨਰਲ 77 ਕਿਸਾਨ ਮਜ਼ਦੂਰ ਹਿਤਕਾਰੀ ਸਭਾ ਪੰਜਾਬ ਤੋਂ ਸਫਾਰ ਸਿੰਘ ਪੁਰਾਣਾ ਪੰਗਾਲਾ ਮੇਰੇ ਕੋਲ ਖੜੇ ਆ ਸਾਡੀ ਜਥੇਬੰਦੀ ਦੇ ਪ੍ਰਧਾਨ ਬਾਪੂ ਬਲਕਾਰ ਸਿੰਘ ਦੀ ਮੱਲੀ ਸੀਨੀਅਰ ਮੀਤ ਪ੍ਰਧਾਨ ਸ਼ਮੇਂਦਰ ਸਿੰਘ ਛੱਲੀ ਨਾਨ ਸਿੰਘ ਸੂਬੇਦਾਰ ਰਜਿੰਦਰ ਸਿੰਘ ਕੁੱਲੀਆਂ ਏ ਹੋਰ ਦਰਜਾ ਬਦਰਜਾ ਸਾਡੀ ਜਥੇਬੰਦੀ ਦੇ ਆਗੂ ਸਹਿਬਾਨ ਤੇ ਵਰਕਰ ਵੀਰਾਂ ਦੀ ਅੱਜ ਮੀਟਿੰਗ ਜਿਲ੍ਹਾ ਹਸ਼ਰਪੁਰ ਦੀ ਤਸੀਮਾ ਮਕੇਰੀਆਂ ਦੀ ਦਾਣਾ ਮੰਡੀ ਭੰਗਾਲਾ ਦੇ ਵਿੱਚ ਹੋਈ ਹੈ ਤੇ ਵੱਖ-ਵੱਖ ਮਸਲਿਆਂ ਦੇ ਉੱਤੇ ਜਿਹੜਾ ਮਸਲਿਆਂ ਦੇ ਉੱਤੇ ਚਰਚਾ ਕੀਤੀ ਉਹਨਾਂ ਦੇ ਵਿੱਚ ਮੰਡੀਆਂ ਜਿਹੜੀਆਂ ਐ ਤੇ ਵਿੱਚ ਜਿਹੜੀ ਝੋਨੇ ਦੀ ਖਰੀਦ ਹੈ ਉਹ ਇੱਕ ਆਪਣੇ ਜਿਹੜੀ ਅਕਤੂਬਰ ਹੈ ਉਹਦੇ ਤੋਂ ਸ਼ੁਰੂ ਕੀਤੀ ਜਾਵੇ। ਅਗਲੀ ਗੱਲ ਪਰਮਲ ਦਾ ਜਿਹੜਾ ਰੇਟ ਹੈ ਉਹ ਪੂਰਾ ਦਿੱਤਾ ਜਾਵੇ ਤੇ ਪ੍ਰਾਈਵੇਟ ਖਰੀਦਦਾਰਾਂ ਵੱਲੋਂ ਮੰਡੀਆਂ ਦੇ ਵਿੱਚ ਜਿਹੜੀ ਕਿਸਾਨਾਂ ਦੀ ਲੁੱਟ ਕੀਤੀ ਜਾ ਰਹੀ ਹੈ ਉਹ ਲੁੱਟ ਸਰਕਾਰ ਜਿਹੜੀ ਆ ਉਸ ਲੁੱਟ ਨੂੰ ਬੰਦ ਕਰਵਾਵੇ। ਉਸ ਤੋਂ ਅਗਲੀ ਗੱਲ ਸਰਕਾਰੀ ਹਸਪਤਾਲ ਮੁਕੇਰੀਆਂ ਅੰਦਰ ਵਿੱਚੋਂ ਠੇਕੇਦਾਰ ਵੱਲੋਂ ਧੱਕੇਸ਼ਾਹੀ ਕਰਦੇ ਆਂ ਜਿਹੜਾ ਜਬਰੀ ਜਿਹੜਾ ਆ ਬੀਬੀ ਹਰਬੰਸਦੇਵ ਨੂੰ ਨੌਕਰੀ ਤੋਂ ਹਟਾ ਦਿੱਤਾ ਗਿਆ ਸੀ ਪਿਛਲੇ ਸਮੇਂ ਦੇ ਵਿੱਚ ਅਸੀਂ ਮਾਨਯੋਗ ਏਡੀਸੀ ਰਾਹੁਲ ਚਾਬਾ ਜੀ ਨੂੰ ਵੀ ਇਸ ਸਬੰਧੀ ਮੰਗ ਪੱਤਰ ਦੇ ਚੁੱਕੇ ਆ ਸਾਡੀ ਇਹਰਤੋਂ ਅਪੀਲ ਕੀਤੀ ਹੈ ਕਿ ਬੀਬੀ ਹਰਬੰਸਪ੍ਰੀਵੀ ਨੂੰ ਨੌਕਰੀ ਦੇ ਉੱਤੇ ਜਿਹੜਾ ਬਹਾਲ ਕੀਤਾ ਜਾਵੇ ਆਪਣੀ ਗੱਲ ਲਾਲ ਸਿੰਘ ਪੁੱਤਰ ਬੂਆ ਸਿੰਘ ਪਿੰਡ ਮੋਤਲਾ ਨੂੰ ਪਾਵਰ ਕਾਮ ਨੇ ਜਿਹੜਾ ਮੋਟਰ ਦੇ ਕਨੈਕਸ਼ਨ ਸੰਬੰਧੀ ਜੁਰਮਾਨਾ ਕੀਤਾ ਹੈ ਉਹਨੂੰ ਤੁਰੰਤ ਜਿਹੜਾ ਹੈ ਉਹ ਰੱਦ ਕੀਤਾ ਜਾਵੇ ਸੋ ਕਿਸਾਨ ਮਜ਼ਦੂਰ ਅਗਲੀ ਗੱਲ ਕਿਸਾਨ ਮਜ਼ਦੂਰ ਮੋਰਚੇ ਦਾ ਸਾਡਾ ਜਿਹੜਾ ਸ਼ੰਭੂ ਬਾਰਡਰ ਤੇ ਸਾਡਾ ਮੋਰਚਾ 13 ਫਰਵਰੀ ਤੋਂ ਸ਼ੰਭੂ ਤੇ ਖਨੌਰੀ ਬਾਰਡਰ ਦੇ ਉੱਤੇ ਚੱਲ ਰਿਹਾ ਹੈ ਉਸ ਮੋਰਚੇ ਤੋਂ ਸਾਰੇ ਭਾਰਤ ਦੇ ਵਿੱਚ ਇੱਕ ਸਨੇਹਾ ਲਾਇਆ ਗਿਆ ਕਿਸਾਨ ਮਜ਼ਦੂਰ ਭਰਾਵਾਂ ਨੂੰ ਕੀ 3 ਅਕਤੂਬਰ ਨੂੰ 12:30 ਵਜੇ ਤੋਂ ਲੈ ਕੇ 2:30 ਵਜੇ ਤੱਕ ਸਾਰੇ ਭਾਰਤ ਦੇ ਵਿੱਚ ਰੇਲ ਦਾ ਚੱਕਾ ਜਾਮ ਕੀਤਾ ਜਾਵੇਗਾ ਇਹ ਰੇਲ ਦਾ ਚੱਕਾ ਜਾਮ ਲਖੀਮਪੁਰ ਦੇ ਵਿੱਚ ਜਿਹੜੇ ਸਾਡੇ ਕਿਸਾਨ ਭਰਾ ਅਜੇ ਮਿਸ਼ਰਾ ਟੈਨੀ ਤੇ ਮੁੰਡੇ ਮੁੰਡੇ ਨਹੀਂ ਗੁੰਡੇ ਨੇ ਅਸੀਸ਼ ਮਿਸ਼ਰੇ ਨੇ ਜਿਹੜਾ ਟੈਰਾ ਦੇ ਥੱਲੇ ਥਾਰਜੀਤ ਦੇ ਟੈਰਾ ਥੱਲੇ ਦੇ ਕੇ ਸ਼ਹੀਦ ਕਰ ਦਿੱਤੇ ਸੀ ਤੇ ਆਪਣੇ ਸ਼ੰਭੂ ਬਾਰਡਰ ਦੇ ਉੱਤੇ ਜਿਹੜੇ ਸਾਡੇ ਕਿਸਾਨ ਭਰਾ ਅੱਤੂ ਗੈਸ ਦੇ ਗੋਲੇ ਤੇ ਪੱਕੀਆਂ ਗੋਲੀਆਂ ਮਾਰ ਕੇ ਹਰਿਆਣਾ ਸਰਕਾਰ ਨੇ ਜਿਹੜੇ ਕੇਂਦਰ ਸਰਕਾਰ ਦੇ ਇਸ਼ਾਰੇ ਦੇ ਉੱਤੇ ਫਟੜ ਕੀਤੇ ਸਾਡਾ ਪੁੱਤ ਸ਼ੋਭਕਰਨ ਸਿੰਘ ਖਨੌਰੀ ਬਾਰਡਰ ਦੇ ਉੱਤੇ ਗੋਲੀ ਮਾਰ ਕੇ ਸ਼ਹੀਦ ਕੀਤਾ ਪ੍ਰਿਤਪਾਲ ਸਿੰਘ ਨੂੰ ਬੋਰੀ ਦੇ ਵਿੱਚ ਪਾ ਕੇ ਜਿਹੜਾ ਸੀ ਉਹ ਮਾਰਿਆ ਉਹਦੀਆਂ ਲੱਤਾਂ ਤੋੜੀਆਂ ਉਹਦੀਆਂ ਮਤਲਬ ਉਹਦਾ ਜਬਾੜਾ ਤੋੜ ਦਿੱਤਾ ਉਹਦਾ ਸਿਰ ਪਾੜਿਆ ਤੇ ਅੱਜ ਤੱਕ ਜਿਹੜੀ ਸਰਕੇਂਦਰ ਦੀ ਸਰਕਾਰ ਹੈ ਇਹ ਤਾਨਾਸ਼ਾ ਇੱਕ ਜ਼ਾਬਰ ਸਰਕਾਰ ਹੈ ਜਿਹਨੂੰ ਅਸੀਂ ਰੰਗਜੇ ਵਰਗੀ ਫੈਸਲਰ ਵਰਗੀ ਜਰਨਲ ਡਾਇਰ ਵਰਗੀ ਸਰਕਾਰ ਦੇਤੀ ਆ ਉਹ ਕਹਿੰਦੇ ਆ ਤੇ ਇਸ ਕਰਕੇ ਉਹਨਾ ਆਪਣੇ ਹੌਂਸਲਾ ਵਾਲੇ ਜਿੰਮਤੇ ਹੋਏ ਜ਼ਬਰ ਦੇ ਵਿਰੋਧ ਜਿਹੜਾ ਅਸੀਂ ਰੇਲ ਦਾ ਚੱਕਾ ਜਾਮ ਕਰਨਾ ਸਾਰੇ ਭਾਰਤ ਦੇ ਵਿੱਚ ਅਸੀਂ ਉਸ ਰੇਲ ਦਾ ਚੱਕਾ ਜਾਮ ਦੀ ਕਾਰਨ ਜਿਹੜਾ ਆ ਘਾਲਾ ਰੇਲਵੇ ਸਟੇਸ਼ਨ ਦੇ ਉੱਤੇ ਰੀਲ ਦਾ ਚੱਕਾ ਜਾam ਕਰਕੇ ਜਿਹੜਾ ਉਹ ਸਫਲ ਬਣਾਵਾਂਗੇ ਸੋ ਸਾਡੀ ਕਿਸਾਨ ਮਜ਼ਦੂਰ ਹਿਤਕਾਰੀ ਸਭਾ ਪੰਜਾਬ ਵੱਲੋਂ ਵਾਟਰ ਸਪਲਾਈ ਸੈਨੀਟੇਸ਼ਨ ਵਿਭਾਗ ਪੰਜਾਬ ਵੱਲੋਂ ਮਿਸ਼ਲ ਸ਼ਰੋਮਣੀ ਭਗਤ ਧੰਨਾ ਜੀ ਤਰਨਾ ਦਲ ਪੰਜਾਬ ਭਾਰਤ ਵੱਲੋਂ ਜਿਹੜੀ ਆ ਉਹ ਬੇਨਤੀ ਹੈ ਕਿਸਾਨ ਤੇ ਮਜ਼ਦੂਰ ਭਰਾਵਾਂ ਨੂੰ 3 ਅਕਤੂਬਰ ਨੂੰ ਠੀਕ ਜਿਹੜਾ 11 ਵਜੇ ਤੁਸੀਂ ਹੌਮ ਹਮਾ ਕੇ ਦਾਣਾ ਮੰਡੀ ਪੰਘਾਲਾ ਦੇ ਵਿੱਚ ਪਹੁੰਚ ਜਾਣਾ ਤਾਂ ਜੋ ਅਸੀਂ ਜਿਹੜਾ 3 ਅਕਤੂਬਰ ਨੂੰ 2 ਘੰਟੇ ਦੀ ਰੇਲ ਦਾ ਜਿਹੜਾ ਚੱਕਾ ਜਾਮ ਆ ਉਹਨੂੰ ਸਫਲ ਬਣਾ ਸਕੀਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ